Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਤੇ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਅਮਰੀਕਾ ਦੀਆਂ 20 ਸਟੇਟਾਂ ਵੱਲੋਂ ਡੋਨਲਡ ਟਰੰਪ ਉੱਪਰ ਕੇਸ ਕੀਤਾ ਗਿਆ, ਮਾਮਲਾ ਕੀ ਆ? ਦੂਜਾ, ਬ੍ਰਾਇਨ ਕੋਬਰਗਰ, ਉਹਨੇ ਆਪਣਾ ਗੁਨਾਹ ਕਬੂਲ ਲਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਬ੍ਰਾਇਨ ਕੋਬਰਗਰ ਕੀ ਹੈ, ਇਹਨੇ ਕੀ ਕੀਤਾ ਸੀ? ਤੀਜਾ, ਅਮਰੀਕਾ ਦੇ ਉੱਚ ਅਧਿਕਾਰੀਆਂ ਦੇ ਕਤਲ ਸੰਬੰਧੀ ਇੱਕ ਵਿਅਕਤੀ ਨੇ ਸਕੀਮ ਬਣਾਈ, ਉਹ ਵਿਅਕਤੀ ਫੜਿਆ ਗਿਆ, ਵਾਈਟ ਸੁਪਰੀਮੇਸੀ ਦੇ ਨਾਲ ਉਹਦਾ ਸੰਬੰਧ ਦੱਸਿਆ ਜਾ ਰਿਹਾ। ਇੱਕ ਗੱਲਬਾਤ ਕਰਨੀ ਹੈ, ਵਿਸਕੌਨਸਨ ਦੇ ਵਿੱਚ ਅਬੋਰਸ਼ਨ ਸੰਬੰਧੀ ਇੱਕ ਵੱਡਾ ਫੈਸਲਾ ਆਇਆ ਤੇ ਆਖਰ ਦੇ ਵਿੱਚ ਸ਼ਰਨਾਰਥੀਆਂ ਸੰਬੰਧੀ ਜਿਹੜੀ ਡੋਨਲਡ ਟਰੰਪ ਦੀ ਨੀਤੀ ਆ, ਉਹਦੇ ਉੱਪਰ ਜੱਜ ਨੇ ਵੱਡਾ ਫੈਸਲਾ ਦਿੱਤਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਇਹ ਤੋਂ ਪਹਿਲਾਂ ਕਿ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰੀਏ, ਤੇ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਤੱਕ ਹੁਣ ਤੱਕ ਜਦੋਂ ਅਸੀਂ ਤੁਹਾਡੇ ਨਾਲ ਖਬਰਾਂ ਕਰ ਰਹੇ ਹਾਂ, ਜਿਹੜਾ ਹਾਊਸ ਆ ਉਹਦੇ ਵਿੱਚ ਇਹਨੂੰ ਬਿੱਲ ਨੂੰ ਪਾਸ ਕਰਾਉਣ ਦੇ ਲਈ, ਜਿਹੜਾ ਇੱਕ ਬਿਗ ਬਿਊਟੀਫੁਲ ਬਿੱਲ ਆ ਟੈਕਸ ਸੰਬੰਧੀ, ਇਮੀਗ੍ਰੇਸ਼ਨ ਨੀਤੀਆਂ ਸੰਬੰਧੀ, ਰਾਸ਼ਟਰਪਤੀ ਟਰੰਪ ਦਾ ਬਹੁਤ ਮਹੱਤਵਪੂਰਨ ਬਿੱਲ ਆ, ਉਹਦੇ ਸੰਬੰਧੀ ਯਤਨ ਚੱਲ ਰਿਹਾ ਕਿ ਉਹਨੂੰ ਜਲਦੀ ਤੋਂ ਜਲਦੀ ਪਾਸ ਕਰਾ ਲਿਆ ਜਾਵੇ ਤੇ ਜੁਲਾਈ 4th ਕੱਲ੍ਹ, ਜਿਹੜੀ ਕਿ 4 ਜੁਲਾਈ ਨੂੰ, ਉਹਦੇ ਤੋਂ ਪਹਿਲਾਂ ਪਹਿਲਾਂ ਉਦੋਂ ਤੱਕ ਉਹਦੇ ਤੇ ਰਾਸ਼ਟਰਪਤੀ ਦੇ ਸਾਈਨ ਹੋ ਜਾਣ। ਉਹ ਮਾਮਲਾ ਅਜੇ ਜਿਹੜਾ ਚੱਲ ਰਿਹਾ, ਅਪਡੇਟ ਜਦੋਂ ਜਦੋਂ ਹੁੰਦਾ ਤੁਹਾਡੇ ਨਾਲ ਅਸੀਂ ਉਹ ਗੱਲਬਾਤ ਵੀ ਸਾਂਝੀ ਕਰਾਂਗੇ। ਸਭ ਤੋਂ ਪਹਿਲੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ, 20 ਸਟੇਟਾਂ ਨੇ ਰਾਸ਼ਟਰਪਤੀ ਟਰੰਪ ਨੂੰ ਜਾਂ ਟਰੰਪ ਪ੍ਰਸ਼ਾਸਨ ਨੂੰ ਅਸਲ ਦੇ ਵਿੱਚ ਉਹਨਾਂ ਦੇ ਉੱਤੇ ਲਾਸੂਟ ਫਾਈਲ ਕੀਤਾ। ਕਿਹਾ ਉਹਨਾਂ ਨੂੰ ਇਹ ਆ ਕਿ ਜਿਹੜੀ ਪ੍ਰਾਈਵੇਟ ਹੈਲਥ ਇਨਫੋਰਮੇਸ਼ਨ ਆ ਬਹੁਤ ਸਾਰੇ ਲੋਕਾਂ ਦੀ, ਇਹਨਾਂ ਨੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਸਾਂਝੀ ਕੀਤੀ ਆ। ਉਹ ਜਿਹੜੀਆਂ ਸਟੇਟਾਂ ਜਿਨ੍ਹਾਂ ਦੇ ਵਿੱਚ ਕੈਲੀਫੋਰਨੀਆ ਵੀ, ਵਾਸ਼ਿੰਗਟਨ DC ਵੀ ਆ, ਵਾਸ਼ਿੰਗਟਨ ਸਟੇਟ ਵੀ ਆ ਤੇ ਇਲੀਨੋਇਸ ਵੀ ਆ, ਦੂਜੀਆਂ ਕਈ ਸਟੇਟਾਂ ਨੇ, 20 ਸਟੇਟਾਂ ਨੇ, ਇਹਨਾਂ ਨੇ ਇਕੱਠੇ ਹੋ ਕੇ ਕਿਹਾ ਇਹ ਆ ਕਿ ਲੋਕਾਂ ਦੀ ਜਿਹੜੀ ਪਰਸਨਲ ਹੈਲਥ ਇਨਫੋਰਮੇਸ਼ਨ ਆ, ਉਹਨੂੰ ਤੁਸੀਂ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਸਾਂਝਾ ਨਹੀਂ ਕਰ ਸਕਦੇ, ਕਿਸੇ ਨਾਲ ਵੀ ਸਾਂਝਾ ਨਹੀਂ ਕਰ ਸਕਦੇ। ਜਿਹੜੇ ਲੋਕਾਂ ਦੀ ਪਰਸਨਲ ਹੈਲਥ ਇਨਫੋਰਮੇਸ਼ਨ ਆ, ਉਹਨੂੰ ਜੇ ਕਿਤੇ ਇਹ ਲੱਗਦਾ ਆ ਕਿ ਇਹਦੇ ਨਾਲ ਸਿਹਤ ਸੰਬੰਧੀ ਕੋਈ ਫੈਸਲਾ ਕੀਤਾ ਜਾਣਾ, ਉੱਥੇ ਤਾਂ ਸਾਂਝਾ ਕੀਤਾ ਜਾ ਸਕਦਾ, ਪਰ ਜਿਹੜੀ ਜਾਣਕਾਰੀ ਇਹ ਸਾਂਝੀ ਕੀਤੀ ਗਈ ਹੈ, ਇਹਦੇ ਵਿੱਚ ਉਹਨਾਂ ਦੀ ਹੈਲਥ ਸੰਬੰਧੀ ਕੋਈ ਗੱਲ ਨਹੀਂ, ਸਿਰਫ ਤੇ ਸਿਰਫ ਉਹਨਾਂ ਦੀ ਉਸ ਜਾਣਕਾਰੀ ਤੋਂ ਟਰੇਸ ਕਰਕੇ ਇਹਨਾਂ ਨੇ ਕੱਚੇ ਬੰਦੇ ਫੜਨੇ ਸੀ ਅਮਰੀਕਾ ਦੇ ਵਿੱਚ। ਦੋ ਧਿਰਾਂ ਨੇ ਅਮਰੀਕਾ ਦੇ ਵਿੱਚ, ਆਪਾਂ ਸਿੱਧੇ ਤੌਰ ਤੇ ਜਾਣਦੇ ਆ, ਕੁਛ ਇਹਨਾਂ ਕੱਚਿਆਂ ਦੇ ਹੱਕ 'ਚ ਆ, ਬਹੁਤੇ ਡੈਮੋਕਰੈਟਸ ਨੇ, ਕੁਛ ਇਹਨਾਂ ਕੱਚਿਆਂ ਦੇ ਵਿਰੋਧ 'ਚ ਨੇ, ਬਹੁਤੇ ਰਿਪਬਲਿਕਨ ਨੇ। ਕਿਹਾ ਇਹ ਜਾ ਰਿਹਾ ਕਿ ਉਹ ਜਿਹੜੀ ਹੈਲਥ ਇਨਫੋਰਮੇਸ਼ਨ ਆ, ਉਹਦੇ ਵਿੱਚ ਨਾਂ, ਐਡਰੈਸ, ਸੋਸ਼ਲ ਸਿਕਿਉਰਿਟੀ ਨੰਬਰ, ਕਿਹੜਾ ਹੈਲਥ ਬੈਨੀਫਿਟ ਲਿਆ ਇਹਨਾਂ ਨੇ, ਉਹਨਾਂ ਦਾ ਜਿਹੜਾ ਇਮੀਗ੍ਰੇਸ਼ਨ ਸਟੇਟਸ ਕੀ ਆ, ਮੈਡੀਕਲ ਕਲੇਮ ਕੀ ਆ, ਉਹ ਸਾਰੀ ਇਨਫੋਰਮੇਸ਼ਨ ਇਹਨਾਂ ਨੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਨਾਲ ਸਾਂਝੀ ਕੀਤੀ। ਤੇ ਇਹ ਸਾਰੇ ਦਾ ਸਾਰਾ ਡਾਟਾ ਜਿੰਨਾ ਸੀਗਾ, ਇਹਨੂੰ ਡਿਪੋਰਟੇਸ਼ਨ ਐਫਰਟਸ ਜਿਹੜੇ ਰਾਸ਼ਟਰਪਤੀ ਟਰੰਪ ਕਰ ਰਹੇ ਆ, ਉਹਦੇ ਲਈ ਯੂਜ਼ ਕੀਤਾ ਗਿਆ। ਇਹਨਾਂ ਨੇ ਇਹ ਕਿਹਾ ਵੀ ਇਹ ਗਲਤ ਕੀਤਾ ਤੇ ਇਸ ਕਰਕੇ ਇਹਨਾਂ ਨੇ ਇਹਨਾਂ ਦੇ ਉੱਤੇ ਕੇਸ ਕਰ ਦਿੱਤਾ। ਜਿਹੜੀਆਂ ਸਟੇਟ ਫੰਡਡ ਮੈਡੀਕੇਡ ਨੇ, ਉਹਨਾਂ ਦੇ ਉੱਤੇ ਵੀ ਅਸਰ ਪਿਆ।
ਕੁਝ ਸਟੇਟਾਂ ਜਿਹੜੀਆਂ ਸਿਰਫ ਸਟੇਟ ਫੰਡਡ ਮੈਡੀਕੇਡ ਵਰਤਦੀਆਂ ਨੇ, ਉਹਨਾਂ ਦੇ ਵਿੱਚ ਵੀ ਕਿਉਂਕਿ ਹੁਣ ਜਿਹੜੇ ਨਵੇਂ ਇਮੀਗ੍ਰੈਂਟਸ ਨੇ, ਕਿਉਂਕਿ ਕਈ ਸਟੇਟਾਂ ਜਿਹੜੀਆਂ ਕੱਚਿਆਂ ਨੂੰ ਵੀ ਦਿੰਦੀਆਂ, ਜਿਹੜੇ US citizen ਨਹੀਂ ਆ ਉਹਨਾਂ ਨੂੰ ਵੀ ਜਿਹੜੀ ਇਹ ਸਹਾਇਤਾ ਦਿੱਤੀ ਜਾਂਦੀ ਹੈ। ਹੁਣ ਉਹ ਬੰਦੇ ਐਨਰੋਲ ਹੀ ਨਹੀਂ ਹੋਣਗੇ, ਉਹ ਆਪਣਾ ਨਾਂ ਹੀ ਨਹੀਂ ਲਿਖਾਉਣਗੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਨਾਂ ਲਿਖਾਇਆ ਤੇ ਇਹ ਇਹਨਾਂ ਨੇ ਡਾਟਾ ਜਿਹੜਾ ਸਾਂਝਾ ਕਰ ਦੇਣਾ ਇਮੀਗ੍ਰੇਸ਼ਨ ਦੇ ਨਾਲ, ਤੇ ਇਮੀਗ੍ਰੇਸ਼ਨ ਵਾਲਿਆਂ ਨੇ ਲੱਭ ਕੇ ਸਾਨੂੰ ਉਸੇ ਵੇਲੇ ਫੜ ਲੈਣਾ। ਉਹਨਾਂ ਨੂੰ ਪੱਕਾ ਪਤਾ ਲੱਗ ਜਾਣਾ ਕਿ ਜਦੋਂ ਮੈਡੀਕੇਡ ਲੈਂਦੇ ਤੁਸੀਂ, ਕੋਈ ਕਲੇਮ ਲੈਂਦੇ ਹੋ, ਉੱਥੇ ਤੁਹਾਡਾ ਇਨਫੋਰਮੇਸ਼ਨ ਆ ਕਿ ਬੰਦਾ ਕੱਚਾ ਹੈ, ਪੱਕਾ ਹੈ, ਅਪਲਾਈ ਕੀਤਾ ਅਸਾਈਲਮ ਵਾਲਾ ਜਾਂ ਕੀ ਇਹਦਾ ਮਾਮਲਾ ਆ, ਉਹ ਸਾਰਾ ਕੁਝ ਉਹਦੇ ਉੱਤੇ ਲਿਖਿਆ ਹੈ। ਤੇ ਉਹ ਤੇ ਤੁਸੀਂ ਆਪ ਹੁਣ ਬੰਦੇ ਨੇ ਬੈਨੀਫਿਟ ਲੈਣਾ ਸਰਕਾਰ ਤੋਂ, ਬੈਨੀਫਿਟ ਲੈਣ ਦੇ ਲਈ ਉਹਨੂੰ ਦੱਸਣਾ ਪੈਣਾ ਵੀ ਮੇਰਾ ਸਟੇਟਸ ਕੀ ਹੈ। ਲੋਕ ਡਰਨ ਲੱਗ ਜਾਣਗੇ ਤੇ ਲੋਕ ਡਰਨ ਲੱਗ ਜਾਣਗੇ, ਕੁਦਰਤੀ ਤੌਰ ਤੇ ਉਹਨਾਂ ਦੀ ਸਿਹਤ ਦੇ ਉੱਤੇ ਬਹੁਤ ਵੱਡਾ ਅਸਰ ਇਹਦੇ ਨਾਲ ਪਊਗਾ। ਸੋ ਕਈ ਮਿਲੀਅਨ ਲੋਕਾਂ ਦੇ ਉੱਤੇ ਇਹਦਾ ਅਸਰ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਜਿਹੜੇ ਨਾਨ ਸਿਟੀਜ਼ਨ ਪੇਸ਼ੈਂਟਸ ਨੇ ਉਹਨਾਂ ਦੇ ਉੱਤੇ ਵੱਡਾ ਅਸਰ ਇਹਦਾ ਪੈਣਾ ਆ। ਪ੍ਰੈਜ਼ੀਡੈਂਟ ਟਰੰਪ ਜਿਹੜੇ ਆ ਉਹ ਮਾਸ ਡਿਪੋਰਟੇਸ਼ਨ ਦੀ ਸਪੋਰਟ ਕਰਦੇ, ਆਪਾਂ ਸਾਰੇ ਜਾਣਦੇ ਆ ਤੇ ਜਾਣਦੇ ਆ। ਇਮੀਗ੍ਰੈਂਟਸ ਜਿਹੜੇ ਥੋੜ੍ਹੇ ਜਿਹੇ ਇਸ ਗੱਲ ਤੋਂ ਡਰੇ ਆ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰ ਸਹੂਲਤਾਂ ਦਿੰਦੀ ਆ ਕੱਚਿਆਂ ਲੋਕਾਂ ਨੂੰ, ਇਹ ਸਹੂਲਤਾਂ ਨਾ ਲੈਣ, ਕਿਉਂਕਿ ਪਹਿਲਾਂ ਯਕੀਨ ਸੀਗਾ ਵੀ ਇਹਦਾ ਸੰਬੰਧ ਉਹਦੇ ਨਾਲ ਕੋਈ ਨਹੀਂ। ਤੁਸੀਂ ਕੋਈ ਕਲੇਮ ਲੈ ਰਹੇ ਹੋ, ਤੁਸੀਂ ਕੋਈ ਬੈਨੀਫਿਟ ਲੈ ਰਹੇ ਹੋ, ਇਹ ਵੱਖਰੀ ਚੀਜ਼ ਆ, ਤੁਸੀਂ ਕੱਚੇ ਕਿ ਪੱਕੇ ਇਹ ਵੱਖਰੀ ਚੀਜ਼ ਆ। ਹੁਣ ਦੋਵੇਂ ਚੀਜ਼ਾਂ ਜੁੜ ਗਈਆਂ। ਇਸੇ ਕਰਕੇ ਇਹਨਾਂ 20 ਸਟੇਟਾਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਉੱਤੇ ਲਾਸੂਟ ਫਾਈਲ ਕੀਤਾ। ਅਗਲੀ ਦੋਸਤੋ, ਇੱਕ ਬਹੁਤ ਚਰਚਿਤ ਕੇਸ ਅਮਰੀਕਾ ਦੇ ਵਿੱਚ ਕੋਬਰਗਰ ਦਾ, ਬ੍ਰਾਇਨ ਕੋਬਰਗਰ, ਉਹਨੇ ਇੱਕ ਕਹਿ ਲਓ ਕਿ ਗਿਲਟੀ ਪਲੀ ਕਰ ਲਈ। ਉਹਨੇ ਮੰਨ ਲਿਆ ਕਿ ਹਾਂਜੀ, ਜਾਂ ਜਿਹੜਾ ਉਹਨਾਂ ਦਾ ਇੱਕ ਐਗਰੀਮੈਂਟ ਸੀਗਾ ਉਹਦੇ ਵਿੱਚ ਉਹਨੇ ਮੰਨ ਲਿਆ ਕਿ ਮੈਂ ਚਾਰ ਬੰਦਿਆਂ ਨੂੰ ਮਾਰਿਆ। ਇਹ ਮਾਮਲਾ ਬਹੁਤ ਗੰਭੀਰ ਆ। ਉਹਨੇ ਚਾਰ ਬੰਦਿਆਂ ਦਾ ਕਤਲ ਕੀਤਾ ਤੇ ਉਹ ਜਿਹੜਾ ਇਹ 2022 ਦੀ ਗੱਲ ਆ, 2022 ਦੇ ਵਿੱਚ ਇਹ ਮਰਡਰ ਹੋਇਆ ਸੀਗਾ ਇਡਾਹੋ ਦੇ ਵਿੱਚ, ਮਾਸਕੋ ਦੇ ਵਿੱਚ। ਇਡਾਹੋ ਦੇ ਵਿੱਚ ਸ਼ਹਿਰ ਆ ਮਾਸਕੋ, ਉੱਥੇ ਇਹ ਜਿਹਨੇ ਕਤਲ ਕੀਤਾ ਜਿਹੜਾ ਬ੍ਰਾਇਨ ਕੋਬਰਗਰ ਆ, ਇਹ PhD ਦਾ ਸਟੂਡੈਂਟ ਆ ਕ੍ਰਿਮੀਨੋਲੋਜੀ ਦੇ ਵਿੱਚ, ਜਿਹੜਾ ਕ੍ਰਿਮੀਨਲ ਜਸਟਿਸ ਦੇ ਵਿੱਚ ਇਹਦੀ PhD ਆ, ਕ੍ਰਾਈਮ ਨਾਲ ਸੰਬੰਧਿਤ ਸਾਰਾ ਕੁਝ ਇਹਦੀ ਗੱਲਬਾਤ ਆ। ਚਾਰ ਸਟੂਡੈਂਟ ਸੀ, ਚਾਰਾਂ ਨੂੰ ਇਹਨੇ ਮਾਰਤਾ। ਮਾਰਿਆ ਵੀ ਉਹਨਾਂ ਨੂੰ ਜਿਨ੍ਹਾਂ ਦਾ ਇਹਨਾਂ ਨਾਲ ਕੋਈ ਲਾਗਾ ਦੇਗਾ ਨਹੀਂ ਸੀ, ਨਾ ਉਹਨਾਂ ਨੂੰ ਕੋਈ ਜਾਣਦਾ ਸੀ, ਨਾ ਕੋਈ ਜਾਣ ਪਛਾਣ ਸੀ। ਚਾਰ ਬੰਦੇ ਮਾਰਤੇ। ਅੱਛਾ, ਕਿਉਂ ਮਾਰੇ ਇਹ ਹਜੇ ਤੱਕ ਵੀ ਨਹੀਂ ਪਤਾ ਲੱਗਾ। ਇਹਨੂੰ ਚਾਰ ਉਮਰ ਕੈਦ ਹੋਈਆਂ ਕੱਲ ਵੀ ਇੱਕ ਇੱਕ ਬੰਦੇ ਦੀ ਇੱਕ ਇੱਕ ਸਜ਼ਾ, ਤੇ ਉਮਰ ਕੈਦ ਵੀ ਇਹ ਵੀ ਤੂੰ ਭਾਈ ਅਪੀਲ ਵੀ ਨਹੀਂ ਕਰੇਗਾ ਇਸ ਮਾਮਲੇ ਦੇ ਵਿੱਚ, ਤੂੰ ਅਪੀਲ ਵੀ ਨਹੀਂ ਕਰ ਸਕਦਾ। ਤੈਨੂੰ ਮਤਲਬ ਉਹ ਫਾਂਸੀ ਤੋਂ ਬਚ ਗਿਆ, ਮੌਤ ਦੀ ਸਜ਼ਾ ਮੌਤ ਤੋਂ ਬਚ ਗਿਆ। ਉਹਨੂੰ ਜਿਹੜੀ ਉਹ ਦਿੱਤੀ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ, ਕਿਉਂਕਿ ਉਹ ਇਸ ਕਰਕੇ ਨਹੀਂ ਦਿੱਤੀ ਗਈ ਕਿਉਂਕਿ ਉਹਨੇ ਮੰਨ ਲਿਆ ਕਿ ਹਾਂਜੀ ਇਹ ਕੰਮ ਮੈਂ ਕੀਤਾ, ਤੇ ਇਸ ਕਰਕੇ ਉਹਨੂੰ ਉਹ ਬਖਸ਼ ਦਿੱਤਾ ਗਿਆ। ਹੁਣ ਕੁਝ ਮਾਪੇ ਜਿਹੜੇ ਚਾਰ ਜਣੇ ਸੀਗੇ ਉਹਨਾਂ ਦੇ ਮਾਪੇ ਕੁਛ ਤੇ ਇਹ ਕਹਿੰਦੇ ਵੀ ਗਲਤ ਹੋਇਆ, ਵੀ ਸਾਨੂੰ ਪਤਾ ਤਾਂ ਲੱਗੇ ਹੋਇਆ ਕੀ ਸੀ, ਇਹ ਇਕੱਲਾ ਸੀ, ਦੋ ਜਣੇ ਸੀ, ਕਿਉਂ ਮਾਰਿਆ, ਉਹ ਕਾਰਨ ਹੀ ਨਹੀਂ ਪਤਾ ਅਜੇ ਤੱਕ ਕਿਉਂ ਮਾਰਿਆ। ਇਹਨੇ ਜਿਹੜੇ ਚਾਕੂ ਦੇ ਨਾਲ ਮਾਰਿਆ ਨਾ, ਉਹ ਚਾਕੂ ਦਾ ਜਿਹੜਾ ਕਵਰ ਸੀ ਉਹਦੇ ਉੱਤੇ ਇਹਦਾ DNA ਦਾ ਇੱਕ ਨਿਸ਼ਾਨ ਸੀ। ਫਿਰ ਪੁਲਿਸ ਨੇ ਕੀ ਕੀਤਾ, ਜਿਹੜੇ ਇਨਵੈਸਟੀਗੇਟਰ ਸੀਗੇ, ਇਹ 22 ਦੀ ਘਟਨਾ ਆ, ਉੱਥੇ ਜਾ ਕੇ ਇਹਦੇ ਜਿਹੜਾ ਇਹ ਬ੍ਰਾਇਨ ਕੋਬਰਗਰ ਸੀ, ਇਹਦੇ ਘਰ ਦੇ ਵਿੱਚ ਜਾ ਕੇ ਜਿਹੜਾ ਟਰੈਸ਼ ਸੀ, ਕੂੜਾ ਕਰਕਟ ਸੀ, ਉਹ ਚੱਕਿਆ। ਉਹਦੇ ਵਿੱਚੋਂ ਇਹਦੇ ਪਿਤਾ ਦਾ ਇੱਕ ਵੀ ਕਿਊ ਟਿਪ ਮਿਲ ਗਈ ਇਹਨਾਂ ਨੂੰ। ਉਹਦੇ ਉੱਤੇ DNA ਤੇ ਇਹਦਾ DNA match ਕਰਕੇ ਫਿਰ ਇਹਨਾਂ ਨੇ ਇੱਕ ਕਤਲ ਨੂੰ ਸੁਲਝਾਇਆ ਸੀ ਵੀ ਇਹ ਹੋਇਆ ਕੀ ਸੀ। ਤੇ ਇਹ DNA knife ਸ਼ੀਥ ਉਹਦੇ ਉੱਤੋਂ ਲੱਭ ਕੇ ਤੇ ਜਿਹੜਾ DNA ਸੀਗਾ ਉਹ ਟਰੈਸ਼ ਦੇ ਵਿੱਚੋਂ ਲਿਆ ਕੇ ਉਹਨੂੰ ਫਿਰ ਸਰਵੇਲੈਂਸ ਡਾਟਾ ਸੀ, ਇਹਦੇ ਫੋਨ ਦਾ ਡਾਟਾ ਸੀ, ਜਿਹੜੀ ਇਹਦੇ ਕੋਲੇ ਕਾਰ ਸੀਗੀ ਹੁੰਡਾਈ ਅਲੰਟਰਾ, ਉਹ ਵੀ ਉਸ ਇਲਾਕੇ ਵਿੱਚ ਘੁੰਮਦੀ ਸੀ, CCTV footage ਦੇ ਵਿੱਚ ਵੀ ਦੇਖੀ। ਇਹਨੇ ਬਾਅਦ ਦੇ ਵਿੱਚ ਕਾਰ ਵੀ ਬਹੁਤ ਚੰਗੀ ਤਰ੍ਹਾਂ ਸਾਫ਼ ਕੀਤੀ, ਆਪਣੇ ਅਪਾਰਟਮੈਂਟ ਨੂੰ ਵੀ ਬਹੁਤ ਚੰਗੀ ਤਰ੍ਹਾਂ ਸਾਫ਼ ਕੀਤਾ। ਪਰ ਪੁਲਿਸ ਨੇ ਆਖਰਕਾਰ ਇਹਨੂੰ ਜਿਹੜਾ ਲੱਭ ਹੀ ਲਿਆ ਕਿ ਇਹਨੇ ਜਿਹੜਾ ਇਹ ਵਿਅਕਤੀ ਜਿਹੜਾ ਇਹਨੇ ਇਹਨੂੰ ਮਾਰਿਆ ਸੀਗਾ। ਜਿਹੜਾ ਰੂਮਮੇਟ ਸੀਗੇ ਉਹਨਾਂ ਨੇ ਇਹਨੂੰ ਕਿਲਰ ਨੂੰ ਦੇਖ ਲਿਆ ਸੀਗਾ ਵੀ ਇਹ ਕੌਣ ਆ ਤੇ ਕਿਸ ਤਰੀਕੇ ਦੇ ਨਾਲ ਹੋਇਆ ਆ। 13 ਨਵੰਬਰ 2022 ਨੂੰ ਕਾਲਜ ਸਟੂਡੈਂਟਾਂ ਦੀ, 4 ਕਾਲਜ ਸਟੂਡੈਂਟਾਂ ਦੀ ਚਾਕੂ ਮਾਰ ਕੇ ਹੱਤਿਆ ਮਾਸਕੋ ਇਡਾਹੋ ਦੇ ਵਿੱਚ ਕਰ ਦਿੱਤੀ ਗਈ ਸੀ। ਤੇ ਇਹ ਬੰਦਾ ਜਿਹੜਾ ਬ੍ਰਾਇਨ ਕੋਬਰਗਰ ਬਹੁਤ ਪੜ੍ਹਿਆ ਲਿਖਿਆ। ਹੁਣ ਮਸਲਾ ਇਹ ਨਿਕਲਿਆ ਵੀ ਇਹਨੇ 4 ਮਾਰੇ ਕਿਉਂ? ਕਿਉਂਕਿ ਇਹ ਕ੍ਰਿਮੀਨੋਲੋਜੀ ਦੀ ਸਟੱਡੀ ਕਰਦਾ, ਕ੍ਰਾਈਮ ਜਸਟਿਸ ਦੀ ਸਟੱਡੀ ਕਰਦਾ, ਮਤਲਬ ਅਪਰਾਧ ਕਿੱਦਾਂ ਹੁੰਦੇ, ਉਹਨਾਂ ਨੂੰ ਕਿੱਦਾਂ ਰੋਕਣਾ, ਐਸ ਕਿਸਮ ਦੀ ਇਹਦੀ ਪੜ੍ਹਾਈ ਸੀ ਸਾਰੀ। ਇਹਨੇ ਕਹਿੰਦੇ ਆਪ ਅਪਰਾਧ ਕਰਕੇ ਦੇਖ ਲਿਆ ਵੀ ਅਪਰਾਧ ਕਰੀਦਾ ਕਿੱਦਾਂ ਹੈ। ਹੁਣ ਗੱਲ ਆਪਣੇ ਆਪ 'ਚ ਬੜੀ ਅਜੀਬ ਆ, ਨਾ ਇਹਦੀ ਕੋਈ ਤੁਕ ਬਣਦੀ ਹੈ, ਪਰ ਹੁਣ ਤੱਕ ਦਾ ਸੱਚ ਇਹੀ ਆ। ਪਰ ਇਹ ਐਡਾ ਵੱਡਾ ਜਿਹੜਾ ਕੇਸ ਸੀ ਕਿ 4 ਬੰਦਿਆਂ ਨੂੰ ਬਿਨਾਂ ਗੱਲ ਤੋਂ, ਬਿਨਾਂ ਲੱਗਦੀ ਤੋਂ, ਬਿਨਾਂ ਕਿਸੇ ਵਜ੍ਹਾ ਤੋਂ ਮਾਰ ਦੇਣਾ, ਤੇ ਉਹ ਵੀ ਉਸ ਬੰਦੇ ਦੁਆਰਾ ਜਿਹੜਾ ਉਹ ਪੜ੍ਹਾਈ ਕਰ ਰਿਹਾ ਜਿਹਨੂੰ ਦੁਨੀਆ ਦੀ ਸਭ ਤੋਂ ਉੱਚੀ ਪੜ੍ਹਾਈ ਮੰਨਿਆ ਜਾਂਦਾ, ਆਪਣੇ ਆਪ ਦੇ ਵਿੱਚ ਇੱਕ ਬਹੁਤ ਹੈਰਾਨੀ ਵਾਲੀ ਗੱਲ ਆ। ਪਰ ਹੁਣ ਜਿਹੜਾ ਕੋਰਟ ਨੇ ਇਹ ਕਹਿ ਦਿੱਤਾ ਕਿ ਇਹਨੂੰ ਡੈਥ ਪੈਨਲਟੀ ਅਵੋਇਡ ਕਰਨ ਦੇ ਲਈ ਉਹ ਮੰਨ ਗਿਆ ਕਿ ਹਾਂਜੀ ਮੈਂ ਹੀ ਮਾਰਿਆ। ਸੋ ਉਹਨੂੰ 4 ਉਮਰ ਕੈਦ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ ਹਰ ਇੱਕ ਵਿਕਟਮ ਦੇ ਲਈ, ਹਰ ਇੱਕ ਦੇ ਲਈ ਇੱਕ। ਪਰਿਵਾਰ ਜਿਹੜੇ ਆ, ਕੁਝ ਫੈਮਿਲੀ ਜਿਵੇਂ ਇੱਕ ਮੈਡੀਸਨ ਤੇ ਈਥਨ ਦੀ ਫੈਮਿਲੀ ਆ, ਉਹ ਕਹਿੰਦੇ ਠੀਕ ਆ, ਉਹਨਾਂ ਨੇ ਐਕਸੈਪਟ ਕਰ ਲਿਆ ਵੀ ਚਲੋ ਜੋ ਹੈਗਾ ਠੀਕ ਹੈ, ਇਹਨੂੰ ਉਮਰ ਕੈਦ ਦੀ ਸਜ਼ਾ ਹੋਊਗੀ। ਕੈਲ ਆ ਇੱਕ, ਉਹਦੀ ਫੈਮਿਲੀ ਬਹੁਤ ਗੁੱਸੇ 'ਚ ਆ, ਉਹ ਕਹਿੰਦੇ ਇਹਨੂੰ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਆ। ਤੇ ਉਹਦੀ ਸਿਸਟਰ ਨੇ ਕਿਹਾ ਕਿ ਵੀ ਜਿਹੜੇ ਇਹ ਹਜੇ ਵੀ ਜਿਉਂਦਾ ਆ ਤੇ ਸਾਡੇ ਜਿਹੜੇ ਸੀਗੇ ਜਿਨ੍ਹਾਂ ਨੂੰ ਇਹਨੇ ਮਾਰ ਦਿੱਤਾ ਉਹ ਤਾਂ ਮਾਰੇ ਗਏ, ਇਹਨੂੰ ਵੀ ਜਿਹੜਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਅਗਲੀ ਗੱਲ ਬਾਤ ਦੋਸਤੋ, ਇੱਕ ਵਿਅਕਤੀ ਆ ਨੋ ਲੈਂਬ। ਨੋ ਲੈਂਬ ਨੂੰ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਬਹੁਤ ਸੰਜੀਦਾ ਜੁਰਮ ਦੇ ਲਈ। 24 ਸਾਲਾ ਵਿਅਕਤੀ ਆ, ਇਹਨੇ ਪਲਾਨ ਬਣਾਇਆ ਕਿ ਅਮਰੀਕਾ ਦੇ ਵਿੱਚ ਜਿਹੜੇ ਉੱਚ ਅਧਿਕਾਰੀ ਨੇ, ਜਿਹੜੇ ਅਫੀਸ਼ੀਅਲਸ ਨੇ, ਉਹਨਾਂ ਨੂੰ ਮਾਰਨਾ ਆ ਮੈਂ।
ਮਾਰਿਆ ਨਹੀਂ, ਇਹਨੇ ਕੀਤਾ ਕੁਛ ਨਹੀਂ, ਪਰ ਕਿਉਂਕਿ ਇਹ ਸਕੀਮ ਬਣਾਈ, ਇਹਨੇ ਸਾਰਾ ਕੁਝ ਕੀਤਾ, ਇਸ ਕਰਕੇ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜੇ ਜੱਜਸ ਸੀ ਉਹਨਾਂ ਦੀ ਇਹਨੇ ਪਲਾਨ ਕੀਤਾ, ਪਲਾਟ ਬਣਾਇਆ, ਜਿਹਦੇ ਵਿੱਚ ਅਮਰੀਕਾ ਦੇ ਸੈਨੇਟਰ, ਫੈਡਰਲ ਜੱਜ, ਦੂਜੀਆਂ ਜਿਹੜੀਆਂ ਸਰਕਾਰੀ ਫਿਗਰਸ, ਗਵਰਨਮੈਂਟ ਫਿਗਰ ਸੀ, ਉਹਨਾਂ ਦੇ ਨਾਮ ਵੀ ਇਹਦੇ ਵਿੱਚ ਸ਼ਾਮਲ ਦੱਸੇ ਗਏ ਆ। ਇਹਦਾ ਸੰਬੰਧ ਕਿਤੇ ਨਾ ਕਿਤੇ ਜਾ ਕੇ ਇੱਕ ਵਾਈਟ ਸੁਪਰਮਿਸਟ ਗਰੁੱਪ ਦੇ ਨਾਲ, ਉਹ ਗਰੁੱਪ ਜਿਹੜਾ ਕਹਿੰਦਾ ਵੀ ਜਿਹੜੇ ਸਾਡਾ ਕਿਉਂਕਿ ਰੰਗ ਗੋਰਾ ਆ, ਇਸ ਕਰਕੇ ਅਸੀਂ ਬਿਹਤਰ ਆ, ਅਸੀਂ ਚੰਗੇ ਆ ਤੇ ਦੂਜੇ ਸਾਰੇ ਸਾਡੇ ਨਾਲੋਂ ਮਾੜੇ ਆ। ਉਹ ਇੱਕ ਗਰੁੱਪ ਜਿਹੜਾ ਇਸ ਕਿਸਮ ਦੀ ਸੋਚ ਰੱਖਦਾ, ਉਸ ਗਰੁੱਪ ਦੇ ਨਾਲ ਇਹ ਜੁੜਿਆ ਸੀ। ਟੈਰੋਗ੍ਰਾਮ ਕਲੈਕਟਿਵ ਉਹਦਾ ਨਾਂ ਦੱਸਦੇ ਆ, ਜਿਹੜੇ ਆਨਲਾਈਨ ਨਫ਼ਰਤ ਫੈਲਾਉਂਦੇ ਆ। ਜਿਹੜੀ ਟੈਲੀਗ੍ਰਾਮ ਇੱਕ ਮੈਸੇਜਿੰਗ ਐਪ ਹੈ, ਜਿਹਦੇ ਵਿੱਚ WhatsApp ਆ, ਉਹਦੇ ਉੱਤੇ ਇਹ ਗੱਲਬਾਤ ਕਰਦੇ ਸੀ। ਇੱਕ ਇਹਨਾਂ ਨੇ ਕਿੱਲ ਲਿਸਟ ਬਣਾਈ ਸੀ ਵੀ ਇਹਨੂੰ ਇਹਨੂੰ ਮਾਰਨਾ ਆਪਾਂ। ਲੈਂਬ ਤੇ ਦੂਜਿਆਂ ਨੇ ਇਹ ਦਾ ਲਿਸਟ ਉਹਨੂੰ ਕਹਿੰਦੇ, ਉਹਦੇ ਚ ਨਾਂ ਵੀ ਸੀਗੀਆਂ, ਫੋਟੋ ਵੀ ਸੀਗੀਆਂ, ਐਡਰੈਸ ਵੀ ਸੀਗੇ, ਸਾਰਾ ਕੁਝ ਇਹਨਾਂ ਨੇ ਲਿਖ ਕੇ ਪਾਇਆ ਕਿ ਜਿਹਨੂੰ ਜਿਹਨੂੰ ਅਸੀਂ ਮਾਰਨਾ ਆ। ਤੇ ਇਹਨਾਂ ਨੇ ਦੂਜਿਆਂ ਨੂੰ ਵੀ ਇਨਕਰੇਜ ਕੀਤਾ, ਦੂਜਿਆਂ ਨੂੰ ਵੀ ਕਿਹਾ ਵੀ ਤੁਸੀਂ ਵੀ ਜਿਹੜੀਆਂ ਹਮਲੇ ਕਰੋ, ਲੋਕਾਂ ਦੇ ਉੱਤੇ ਮਾਰੋ। ਬਹੁਤ ਹੀ ਜ਼ਿਆਦਾ ਰੇਸਿਸਟ, ਨਸਲਵਾਦੀ ਤੇ ਜਿਹੜੇ ਐਂਟੀ ਸਮੈਟਿਕ ਇਹਨਾਂ ਦੇ ਮੋਟਿਵ ਸੀਗੇ, ਜਿਹੜੇ ਜਿਊਇਸ਼ ਦੇ ਖਾਸ ਤੌਰ ਦੇ ਉੱਤੇ ਖਿਲਾਫ, ਜਿੰਨੇ ਜਿਹੜੇ ਨਾਨ ਵਾਈਟ ਨੇ, ਗੋਰੇ ਨਹੀਂ ਆ, ਉਹਨਾਂ ਦੇ ਖਿਲਾਫ, ਜਾਂ ਜਿਹੜਾ ਵੀ ਕੋਈ ਗਨ ਕੰਟਰੋਲ ਦੀ support ਕਰਦਾ ਉਹਦੇ ਖਿਲਾਫ ਬਹੁਤ ਸਖਤ ਸੀਗੇ। ਕਈ ਵਾਇਲੈਂਟ ਸਿੰਬਲ ਵਰਤੇ ਇਹਨਾਂ ਨੇ, ਹਥਿਆਰ ਤੇ ਉੱਤੇ ਟਾਰਗੇਟਡ ਤੇ ਕੀ ਕੀ ਕੁਝ ਵਰਤਦੇ ਆ। ਲੈਂਬ ਜਿਹੜਾ ਇਹਨੂੰ ਆਹ 2 ਦਿਨ ਪਹਿਲਾਂ ਮੰਗਲਵਾਰ ਨੂੰ ਅਰੈਸਟ ਕੀਤਾ ਪੁਲਿਸ ਨੇ। ਅੱਜ ਸੁਪਰਾਮਿਸਟ ਜਿਹੜਾ ਵਾਈਟ ਸੁਪਰਾਮਿਸਟ ਮਟੀਰੀਅਲ ਆ, ਇਹਦੇ ਕੋਲੋਂ ਫੜਿਆ ਗਿਆ, ਹਜੇ ਵੀ ਕਸਟਡੀ ਦੇ ਵਿੱਚ ਆ। ਹੁਣ ਅਗਲੀ ਕਾਰਵਾਈ ਹੋਣੀ। ਇਹ ਅਮਰੀਕਾ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਆ। ਤੁਹਾਨੂੰ ਯਾਦ ਹੋਊਗਾ 2020 ਦੇ ਵਿੱਚ ਮਿਸ਼ੀਗਨ ਦੇ ਗਵਰਨਰ ਨੂੰ ਕਿਡਨੈਪ ਕਰਨ ਦਾ ਪਲਾਨ ਕੀਤਾ ਸੀ ਇੱਕ। ਐਸੇ ਤਰੀਕੇ ਦੇ ਨਾਲ ਪਿਟਸਬਰਗ ਸਿਨੇਗਾਗ ਸ਼ੂਟਿੰਗ ਹੋਈ ਸੀ 2018 ਦੇ ਵਿੱਚ, ਜਿਹੜੇ ਉੱਥੇ ਆਪਣਾ ਪ੍ਰੇਅਰ ਕਰਨ ਆਏ 11 ਜਣੇ ਮਾਰ ਦਿੱਤੇ ਸੀ। ਫਿਰ ਐਸੇ ਤਰੀਕੇ ਦੇ ਨਾਲ ਜਿਹੜਾ ਬਫਲੋ ਸੁਪਰਮਾਰਕੀਟ ਸ਼ੂਟਿੰਗ ਹੋਈ ਸੀ 3 ਸਾਲ ਪਹਿਲਾਂ 2022 ਦੇ ਵਿੱਚ, ਉੱਥੇ ਸੁਪਰਮਾਰਕੀਟ ਦੇ ਵਿੱਚ ਬਫਲੋ ਦੇ ਵਿੱਚ ਨਿਊਯਾਰਕ ਦੇ ਨੇੜੇ 13 ਜਣੇ ਮਾਰਤੇ ਸੀ, 10 ਜ਼ਖਮੀ ਕਰਤੇ ਸੀ। ਸੋ ਇਹ ਡਰ ਬਹੁਤ ਜ਼ਿਆਦਾ ਆ ਕਿ ਇਹ ਬੰਦਾ ਤੇ ਸਾਫ਼ ਤੌਰ ਦੇ ਉੱਤੇ ਮਤਲਬ ਲਿਸਟ ਬਣਾਈ ਬੈਠਾ ਵੀ ਆਹ ਫੋਟੋ ਆ ਤੇ ਨਾਲ ਦੇ ਇਹਦੇ ਸਾਥੀ ਤੇ ਨਾਲ ਉਹਨਾਂ ਦੇ ਨਾਂ ਤੇ ਐਡਰੈਸ ਲਿਖੀ ਫਿਰਦਾ, ਬਹੁਤ ਖਤਰਨਾਕ ਹੋ ਸਕਦਾ ਸੀ। ਅਗਲੀ ਗੱਲਬਾਤ ਵਿਸਕੌਨਸਨ ਬਾਰੇ। ਵਿਸਕੌਨਸਨ ਦੇ ਵਿੱਚ ਅਬੋਰਸ਼ਨ ਬੈਨ ਬਹੁਤ ਲੰਬੇ ਸਮੇਂ ਤੋਂ ਆ। ਅਮਰੀਕਾ ਦੇ ਵਿੱਚ 4-5 ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਾਰੇ ਦੀ ਸਾਰੀ ਸਿਆਸਤ ਘੁੰਮਦੀ ਆ ਉੱਥੇ ਦੀ। ਉਹਨਾਂ ਦੇ ਵਿੱਚੋਂ ਇੱਕ ਅਬੋਰਸ਼ਨ ਆ ਵੀ ਬੱਚੇ ਨੂੰ ਮਾਂ ਦੀ ਕੁੱਖ ਦੇ ਵਿੱਚ ਮਾਰਿਆ ਜਾ ਸਕਦਾ ਜਾਂ ਨਹੀਂ ਮਾਰਿਆ ਜਾ ਸਕਦਾ। ਜੇ ਮਾਰਿਆ ਜਾ ਸਕਦਾ ਤਾਂ ਕਿੰਨੀ ਉਮਰ 'ਚ ਮਾਰਿਆ ਜਾ ਸਕਦਾ? ਉਮਰ ਦਾ ਮਤਲਬ ਵੀ ਕੁਝ ਹਫ਼ਤੇ, ਕੁਝ ਮਹੀਨੇ ਜਾਂ ਕਦੋਂ ਤੱਕ। ਸਾਰੇ ਦਾ ਸਾਰਾ ਜਿਹੜਾ ਉੱਥੇ ਰੌਲਾ ਸਾਰੀਆਂ ਸਾਰੀਆਂ ਅਮਰੀਕਾ ਦੇ ਵਿੱਚ, ਕਿਉਂਕਿ ਕਈ ਧਾਰਮਿਕ ਪੱਖ ਨੇ ਇਹਦੇ ਵਿੱਚ, ਕਈ ਕੁਛ ਆਉਂਦਾ ਇਹ ਸਾਰੀ ਸਿਆਸਤ ਦੇ ਵਿੱਚ।
ਵਿਸਕੌਨਸਨ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਅਬੋਰਸ਼ਨ ਬੈਨ ਆ ਬੜੇ ਲੰਬੇ ਸਮੇਂ ਤੋਂ, 1849 ਤੋਂ ਲੈ ਕੇ ਹੁਣ ਤੱਕ 176 ਸਾਲ ਹੋ ਗਏ। ਉੱਥੇ ਲਗਭਗ ਹਰ ਤਰ੍ਹਾਂ ਦਾ ਅਬੋਰਸ਼ਨ ਬੈਨ ਆ, ਕਿਸੇ ਵੀ ਤਰ੍ਹਾਂ ਦੇ ਗਰਭਪਾਤ ਦੇ ਉੱਤੇ ਪਾਬੰਦੀ ਆ। ਉਹ ਤੋਂ ਬਾਅਦ ਜਿਹੜਾ ਇਹ ਰੋ ਵਰਸਸ ਵੇਡ ਮਾਮਲਾ ਸੀ 1973 ਦੇ ਵਿੱਚ, ਅਮਰੀਕਾ ਦੀ ਸੁਪਰੀਮ ਕੋਰਟ ਨੇ ਰੋ ਵਰਸਸ ਵੇਡ ਬਹੁਤ ਵੱਡਾ ਇੱਕ ਇਤਿਹਾਸਕ ਡਿਸੀਜਨ ਸੀ, ਉਹਦੇ ਨਾਲ ਅਬੋਰਸ਼ਨ ਲੀਗਲ ਹੋ ਗਿਆ ਸਾਰੇ ਅਮਰੀਕਾ ਦੇ ਵਿੱਚ। ਸੋ ਇਹਦਾ ਮਤਲਬ ਇਹ ਆ, ਜਦੋਂ 1973 ਦੇ ਵਿੱਚ ਸਾਰੇ ਅਮਰੀਕਾ ਦੇ ਵਿੱਚ ਲੀਗਲ ਹੋਇਆ, ਉਹਦੇ ਤੋਂ ਬਾਅਦ ਵਿਸਕੌਨਸਨ ਦੇ ਵਿੱਚ ਵੀ ਲੀਗਲ ਹੋ ਗਿਆ, ਕਿਉਂਕਿ ਜਿਹੜਾ ਪੁਰਾਣਾ ਬੈਨ ਸੀਗਾ ਜਾਂ ਪੁਰਾਣੀ ਪਾਬੰਦੀ ਸੀ ਉਹ ਹਟ ਗਈ। 2022 ਦੇ ਵਿੱਚ ਫਿਰ ਇਤਿਹਾਸਕ ਸਮਾਂ ਆਇਆ। 2022 ਦੇ ਵਿੱਚ ਜਿਹੜਾ ਰੋ ਵਰਸਸ ਵੇਡ ਮਾਮਲਾ ਸੀ, ਜਿਹਦੇ ਤਹਿਤ ਪੂਰੇ ਅਮਰੀਕਾ ਦੇ ਵਿੱਚ ਅਬੋਰਸ਼ਨ ਲੀਗਲ ਹੋ ਗਿਆ ਸੀ, ਉਹਨੂੰ ਓਵਰਟਰਨ ਕਰਤਾ, ਬਦਲ ਦਿੱਤਾ ਗਿਆ, ਪਲਟਾ ਦਿੱਤਾ ਗਿਆ, ਸਾਰਾ ਉਲਟਾ ਕਰ ਦਿੱਤਾ ਗਿਆ। ਕੁਛ ਫੇਰ ਜਿਹੜੇ ਇਹ ਕਹਿੰਦੇ ਆ ਲੋਕ ਕਿ ਇਹਦਾ ਮਤਲਬ ਇਹ ਆ ਕਿ ਜਿਹੜਾ 1849 ਵਾਲਾ ਵਿਸਕੌਨਸਨ ਦੇ ਵਿੱਚ ਪੁਰਾਣਾ ਕਾਨੂੰਨ ਸੀ ਉਹ ਫੇਰ ਲਾਗੂ ਹੋ ਗਿਆ। ਹੁਣ ਜਿਹੜਾ ਨਵਾਂ ਕਾਨੂੰਨ ਆ ਉਹਨੇ ਇੱਕ ਤਰ੍ਹਾਂ ਦੀ ਕਨਫਿਊਜ਼ਨ ਕ੍ਰੀਏਟ ਕਰ ਦਿੱਤੀ। ਵਿਸਕੌਨਸਨ ਦੇ ਵਿੱਚ ਨਵਾਂ ਲਾ ਜਿਹੜਾ ਅਬੋਰਸ਼ਨ ਨੂੰ ਅਲਾਓ ਕਰਦਾ ਆ ਉਦੋਂ ਤੱਕ ਜਦੋਂ ਤੱਕ ਕਿ ਬੱਚਾ ਕੁੱਖ ਤੋਂ ਬਾਹਰ ਆ ਕੇ ਸਰਵਾਈਵ ਆਪਣੇ ਆਪ ਨਹੀਂ ਕਰ ਲੈਂਦਾ, ਉਸ ਤੋਂ ਪਹਿਲਾਂ ਤੱਕ ਅਬੋਰਸ਼ਨ ਨੂੰ ਉਹ ਅਲਾਓ ਕਰਦਾ, ਅਬੋਰਸ਼ਨ ਕਰਨ ਦੀ ਆਗਿਆ ਦਿੰਦਾ। ਇਹਦਾ 1849 ਦੇ ਕਾਨੂੰਨ ਦੇ ਨਾਲ ਟਕਰਾਅ ਹੋ ਗਿਆ, ਕਨਫਲਿਕਟ ਹੋ ਗਿਆ, ਰੌਲਾ ਪੈ ਗਿਆ, ਕਨਫਿਊਜ਼ਨ ਹੋ ਗਈ। ਸੁਪਰੀਮ ਕੋਰਟ ਨੇ ਇਹ ਕਿਹਾ ਕਿ ਜਿਹੜਾ ਪੁਰਾਣਾ ਬੈਨ ਸੀਗਾ, ਜਿਹੜੀ ਪੁਰਾਣੀ ਅਬੋਰਸ਼ਨ ਤੇ ਪਾਬੰਦੀ ਸੀ, ਉਹ ਇਨਵੈਲਿਡ ਹੋ ਗਈ। ਇਹ ਕੱਲ੍ਹ ਦੀ ਖਬਰ ਆ, ਬੁੱਧਵਾਰ ਦੀ। ਤੇ ਵਿਸਕੌਨਸਨ ਦੀ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਕਾਨੂੰਨ ਆ ਉਹਨੇ ਪੁਰਾਣੇ 1849 ਵਾਲੇ ਨੂੰ ਰਿਪਲੇਸ ਕਰਤਾ। ਇਹਦਾ ਮਤਲਬ 1849 ਵਾਲਾ ਇਸ ਵੇਲੇ ਲਾਗੂ ਨਹੀਂ ਹੁੰਦਾ। ਵੋਟ ਬਹੁਤ ਕਲੋਜ਼ ਸੀਗੀ, 4 ਜੱਜ ਹੱਕ 'ਚ ਸੀਗੇ, 3 ਦੂਜੇ ਪਾਸੇ ਸੀਗੇ, ਸੋ ਬੜੀ ਨੈਰੋ ਰੂਲਿੰਗ ਸੀਗੀ। ਹੁਣ ਇਹਦਾ ਮਤਲਬ ਇਹ ਆ ਕਿ ਵਿਸਕੌਨਸਨ ਦੇ ਵਿੱਚ ਅਬੋਰਸ਼ਨ ਇੱਕ ਵਾਰੀ ਫੇਰ ਲੀਗਲ ਹੋ ਗਿਆ ਜਾਂ ਨਵੇਂ ਕਾਨੂੰਨ ਦੇ ਤਹਿਤ, ਜਿਹੜਾ ਕਿ ਘੱਟ ਸਖਤ ਆ, ਘੱਟ ਸਟ੍ਰਿਕਟ ਆ। ਕੰਜ਼ਰਵੇਟਿਵ ਹੁਣ ਉੱਥੇ ਚਾਹ ਰਹੇ ਆ ਕਿ ਜਿਹੜਾ ਉਹ ਬੈਨ ਆ ਉਹ ਵਾਪਸ ਆਵੇ। ਕੁਝ ਕੰਜ਼ਰਵੇਟਿਵ ਲਾ ਮੇਕਰ ਆਰਗੂ ਕਰ ਰਹੇ ਆ ਕਿ 1849 ਦਾ ਬੈਨ ਦੁਬਾਰਾ ਅਪਲਾਈ ਹੋਣਾ ਚਾਹੀਦਾ। ਕੋਰਟ ਕਹਿੰਦੀ ਆ, ਜਿਹੜਾ ਜੋ ਕੁਝ ਕੋਰਟ ਨੇ ਕਿਹਾ ਹੈ ਕਿ ਜਿਹੜਾ ਕਾਨੂੰਨ ਆ ਉਹਦੇ 'ਚ ਕੋਈ ਵੀ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ, ਇਹ ਕਲੀਅਰ ਤੇ ਅਪਡੇਟਡ ਹੋਣਾ ਚਾਹੀਦਾ। ਜਿਹੜੇ ਜਸਟਿਸਸ ਨੇ ਉਹਨਾਂ ਨੇ ਇਹ ਕਿਹਾ ਕਿ ਪੁਰਾਣਾ ਕਾਨੂੰਨ ਬਿਲਕੁਲ ਅਪਲਾਈ ਨਹੀਂ ਹੁੰਦਾ ਜਦੋਂ ਉਹ ਨਵੇਂ ਨਾਲ ਰਿਪਲੇਸ ਹੋ ਜਾਵੇ, ਸਪੈਸ਼ਲੀ ਜਦੋਂ ਕਿ ਹੁਣ ਮੈਡੀਕਲ ਤੇ ਜਿਹੜੇ ਕਾਨੂੰਨੀ ਮਾਪਦੰਡ ਨੇ ਉਹ ਬਹੁਤ ਸਾਰੇ ਬਦਲ ਚੁੱਕੇ ਨੇ। ਜਿਹੜੇ ਅਬੋਰਸ਼ਨ ਦੇ ਹੱਕ ਵਿੱਚ ਬੋਲਣ ਵਾਲੇ ਲੋਕ ਸੀ ਵਿਸਕੌਨਸਨ ਦੇ ਵਿੱਚ ਖਾਸ ਕਰਕੇ, ਉਹ ਇਹਨੂੰ ਆਪਣੀ ਬਹੁਤ ਵੱਡੀ ਜਿੱਤ ਵਜੋਂ ਦੇਖ ਰਹੇ ਆ।
ਅਗਲੀ ਗੱਲਬਾਤ, ਜਿਹੜੇ ਇੱਕ ਜੱਜ, ਫੈਡਰਲ ਜੱਜ ਨੇ ਫੈਸਲਾ ਦਿੱਤਾ ਰਾਸ਼ਟਰਪਤੀ ਟਰੰਪ ਦੇ ਅਸਾਈਲਮ ਬੈਨ ਦੇ ਉਲਟ। ਅਸਾਈਲਮ ਬੈਨ ਕੀ ਆ? ਕੋਈ ਵੀ ਬੰਦਾ ਅਮਰੀਕਾ ਦਾ ਬਾਰਡਰ ਗੈਰ ਕਾਨੂੰਨੀ ਤੌਰ ਤੇ ਟੱਪ ਕੇ ਆ ਜਾਂਦਾ ਤੇ ਅਮਰੀਕਾ ਦੇ ਵਿੱਚ ਆ ਕੇ ਇਹ ਕਹਿ ਦਿੰਦਾ ਕਿ ਭਾਈ ਮੈਨੂੰ ਆਪਣੇ ਦੇਸ਼ ਦੇ ਵਿੱਚ ਖਤਰਾ ਬਹੁਤ ਆ, ਮੈਂ ਉੱਥੇ ਵਾਪਸ ਨਹੀਂ ਜਾ ਸਕਦਾ, ਇੱਥੇ ਮੈਨੂੰ ਰਾਜਸੀ ਸ਼ਰਨ ਦਿੱਤੀ ਜਾਵੇ। ਇਹ ਕਾਨੂੰਨ ਲਾਗੂ ਆ ਤੇ ਬੜਾ ਚੱਲਦਾ ਰਿਹਾ, ਅਜੇ ਤੱਕ ਵੀ ਉਸੇ ਤਰੀਕੇ ਨਾਲ ਚੱਲਦਾ। ਜਿੱਦਣ ਰਾਸ਼ਟਰਪਤੀ ਟਰੰਪ ਆਏ, ਇਹਨਾਂ ਨੇ ਆਉਂਦੇ ਪਹਿਲੇ ਕਿ ਦੂਜੇ ਦਿਨ ਇਹ ਫੈਸਲਾ ਕਰਤਾ ਵੀ ਜਿੰਨੇ ਬਾਰਡਰ ਟੱਪ ਕੇ ਗੈਰ ਕਾਨੂੰਨੀ ਤਰੀਕੇ ਨਾਲ ਲੋਕ ਅਮਰੀਕਾ ਦੇ ਵਿੱਚ ਦਾਖਲ ਆ ਰਹੇ ਆ, ਇਹ ਅਮਰੀਕਾ ਦੇ ਦੁਸ਼ਮਣ ਆ। ਇੱਕ ਤਰੀਕੇ ਦੇ ਨਾਲ ਅਮਰੀਕਾ ਦੇ ਉੱਤੇ ਹਮਲਾ ਹੋ ਰਿਹਾ, ਜਿਵੇਂ ਦੁਸ਼ਮਣ ਹਮਲਾ ਕਰ ਰਿਹਾ, ਇਨਵੇਡ ਕਰ ਰਿਹਾ, ਇੱਥੇ ਆ ਰਿਹਾ, ਇਸ ਕਰਕੇ ਅਸੀਂ ਇਹਨਾਂ ਨੂੰ ਬੰਦ ਕਰਦੇ ਹਾਂ ਤੇ ਜਿਹੜਾ ਉਹਨਾਂ ਨੂੰ ਇਸ ਕਰਕੇ ਅਸੀਂ ਕੋਈ ਅਧਿਕਾਰ ਨਹੀਂ ਦਿੰਦੇ ਵੀ ਇਨਵੇਜਨ ਆ ਇਹ ਸਿੱਧੀ ਸਿੱਧੀ। ਜਿਹੜਾ ਡੇ 1 ਸੀਗਾ ਇਹਨਾਂ ਦਾ ਟਰੰਪ ਦਾ ਕਿ ਇਹ ਇਨਵੇਜਨ ਆ, ਤੇ ਜਿਹੜਾ ਐਮਰਜੈਂਸੀ ਪਾਵਰ ਲਾ ਕੇ ਸਾਰਿਆਂ ਨੂੰ ਡਿਪੋਰਟ ਕਰ ਦਿੱਤਾ ਇਮੀਗ੍ਰੈਂਟਸ ਨੂੰ ਬਿਨਾਂ ਕਿਸੇ ਸੁਣਵਾਈ ਤੋਂ। ਹੁਣ ਜਿਹੜਾ ਜੱਜ ਨੇ ਹੁਣ ਫੈਸਲਾ ਦਿੱਤਾ, ਫੈਡਰਲ ਜੱਜ ਨੇ, ਉਹ ਫੈਸਲਾ ਇਹ ਦਿੱਤਾ ਕਿ ਰਾਸ਼ਟਰਪਤੀ ਟਰੰਪ ਦੀ ਇਹ ਫੈਸਲਾ ਗਲਤ ਆ। ਜਿਹੜਾ ਬੰਦਾ ਵੀ ਅਮਰੀਕਾ ਦੇ ਵਿੱਚ ਆਇਆ, ਚਾਹੇ ਉਹ ਕਾਨੂੰਨੀ ਤੌਰ ਤੇ ਆਇਆ ਤੇ ਚਾਹੇ ਉਹ ਗੈਰ ਕਾਨੂੰਨੀ ਤੌਰ ਤੇ ਆਇਆ, ਉਹਦੇ ਕੋਲੇ ਅਧਿਕਾਰ ਆ ਕਿ ਉਹ ਆਪਣੀ ਅਪੀਲ ਕਰ ਸਕਦਾ, ਆਪਣਾ ਕੇਸ ਲਾ ਸਕਦਾ ਤੇ ਉਹਦੇ ਕੇਸ ਦੇ ਉੱਤੇ ਫਿਰ ਅਦਾਲਤ ਫੈਸਲਾ ਕਰੂਗੀ ਵੀ ਇਹਨੂੰ ਅਮਰੀਕਾ ਦੇ ਵਿੱਚ ਰੱਖਣਾ ਜਾਂ ਨਹੀਂ ਰੱਖਣਾ। ਸਿਰਫ ਤੇ ਸਿਰਫ ਇਹ ਕਹਿ ਕੇ ਵੀ ਇਹ ਇਨਵੇਜਨ ਆ, ਇਹ ਸਿੱਧੀ ਸਿੱਧੀ ਜਿਹੜੀ ਘੁਸਪੈਠ ਆ ਸਾਡੇ ਦੇਸ਼ ਦੇ ਵਿੱਚ, ਉਹਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ। ਇਹ ਟਰੰਪ ਪ੍ਰਸ਼ਾਸਨ ਦੇ ਲਈ ਬਹੁਤ ਵੱਡੀ ਸੱਟ ਆ। ਹਜੇ ਜੱਜ ਨੇ ਫੈਸਲਾ ਪੌਜ਼ ਕਰ ਦਿੱਤਾ 14 ਦਿਨ ਦੇ ਲਈ, ਕਿਉਂਕਿ 14 ਦਿਨ ਦਿੱਤੇ ਆ ਰਾਸ਼ਟਰਪਤੀ ਟਰੰਪ ਨੂੰ ਉਸ ਫੈਸਲੇ ਦੇ ਵਿਰੁੱਧ ਅਪੀਲ ਕਰਨ ਦੇ ਲਈ। ਜੇ ਇਹ ਅਪੀਲ ਦੇ ਵਿੱਚ ਵੀ ਹਾਰ ਜਾਂਦੇ ਆ ਤੇ ਉਹ ਫੈਸਲਾ ਉਸੇ ਤਰ੍ਹਾਂ ਸਟੈਂਡ ਕਰ ਜਾਂਦਾ ਜਿਹੜਾ ਫੈਡਰਲ ਜੱਜ ਨੇ ਦਿੱਤਾ। ਉਹਦਾ ਮਤਲਬ ਇਹ ਹੋਊਗਾ ਕਿ ਹੁਣ ਇਹ ਜਿਹੜੀ ਸਖਤੀ ਕੀਤੀ ਇਹਨਾਂ ਨੇ ਇਮੀਗ੍ਰੇਸ਼ਨ ਦੇ ਉੱਤੇ ਡੋਨਾਲਡ ਟਰੰਪ ਨੇ, ਉਹ ਸਖਤੀ ਕਿਸੇ ਨਾ ਕਿਸੇ ਤਰ੍ਹਾਂ ਵਾਪਸ ਨਰਮੀ ਵੱਲ ਨੂੰ ਚਲੇ ਜਾਊ। ਕੋਰਟ ਨੇ ਸਿੱਧਾ ਸਿੱਧਾ ਕਿਹਾ, ਜੱਜ ਨੇ ਜਿਹੜੀ ਗੱਲ ਕਹੀ ਆ ਕਿ ਰਾਸ਼ਟਰਪਤੀ ਟਰੰਪ ਕੋਈ ਆਪਣੇ ਇਮੀਗ੍ਰੇਸ਼ਨ ਸਿਸਟਮ ਨਹੀਂ ਕ੍ਰੀਏਟ ਕਰ ਸਕਦੇ, ਇਹਨਾਂ ਨੂੰ ਕਾਂਗਰਸ ਦੁਆਰਾ ਪਾਸ ਕੀਤੇ ਗਏ ਕਾਨੂੰਨ ਨੂੰ ਫੋਲੋ ਕਰਨਾ ਪਊਗਾ, ਖਾਸ ਕਰਕੇ ਜਿਹੜਾ ਇਮੀਗ੍ਰੇਸ਼ਨ ਤੇ ਨੈਸ਼ਨੈਲਿਟੀ ਐਕਟ ਆ ਉਸ ਮਾਮਲੇ ਦੇ ਵਿੱਚ। ਜੇ ਇਹ ਚੀਜ਼ ਲਾਗੂ ਹੋ ਜਾਂਦੀ ਹੈ ਤਾਂ ਜਿੰਨੀਆਂ ਅਸਾਈਲਮ ਐਪਲੀਕੇਸ਼ਨ ਸੀ ਦੁਬਾਰਾ ਸ਼ੁਰੂ ਹੋ ਸਕਦੀਆਂ। ਟਰੰਪ ਇਹਦਾ ਡਿਸੀਜਨ ਨੂੰ ਅਪੀਲ ਕਰਨਗੇ, 14 ਦਿਨ ਦਿੱਤੇ ਗਏ ਆ। ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਜਦੋਂ ਦੇ ਰਾਸ਼ਟਰਪਤੀ ਟਰੰਪ ਨੇ ਇਹ ਨਿਯਮ ਲਾਗੂ ਕੀਤਾ, ਉਹ ਤੋਂ ਬਾਅਦ ਅਸਰ ਬਹੁਤ ਜ਼ਿਆਦਾ ਪਿਆ। ਜੋ ਬਾਈਡਨ ਦੇ ਵੇਲੇ ਸਾਲ ਦੇ ਵਿੱਚ 20 ਲੱਖ ਬੰਦਾ ਬਾਰਡਰ ਕ੍ਰਾਸਿੰਗ ਉੱਤੇ ਫੜਿਆ ਜਾਂਦਾ ਸੀ ਤੇ ਮਈ ਮਹੀਨੇ ਦੇ ਵਿੱਚ ਟਰੰਪ ਪ੍ਰਸ਼ਾਸਨ ਦੇ ਅੰਡਰ ਸਿਰਫ 9000 ਬੰਦਾ ਫੜਿਆ ਗਿਆ। ਸੋ ਇਹ ਗਿਣਤੀ ਕਿਤੇ ਥੋੜੀ ਆ ਔਰ ਬਹੁਤ ਜ਼ਬਰਦਸਤ, ਕਿਉਂਕਿ ਜਿਹੜਾ ਵੀ ਆਇਆ ਇਹਨਾਂ ਨੇ ਰੱਖਿਆ ਨਹੀਂ, ਉਹ ਚੱਕ ਕੇ ਉਹਨਾਂ ਨੇ ਵਾਪਸ ਭੇਜ ਦਿੱਤਾ। ਲਗਭਗ ਸਾਰੇ ਅਸਾਈਲਮ ਸੀਕਰ ਜਿੰਨੇ ਰਾਜਸੀ ਸ਼ਰਨ ਮੰਗਦੇ ਸੀ, ਉਹ ਸਾਰਿਆਂ ਨੂੰ ਇਹਨਾਂ ਨੇ ਬਾਰਡਰ ਦੇ ਉੱਤੇ ਰਿਜੈਕਟ ਕਰ ਦਿੱਤਾ, ਸਾਰੀਆਂ ਅਪਾਇੰਟਮੈਂਟਸ ਰਿਜੈਕਟ ਕਰ ਦਿੱਤੀਆਂ। ਹੁਣ ਇਹਦਾ ਮਤਲਬ ਇਹ ਆ ਕਿ ਡੋਨਾਲਡ ਟਰੰਪ ਨੇ ਬਾਈਡਨ ਦਾ ਜਿਹੜਾ ਇੱਕ ਪੈਰੋਲ ਪ੍ਰੋਗਰਾਮ ਸੀਗਾ, ਤੇ ਜਿਹੜੀ ਉਹ CBP ਦੀ ਐਪ ਸੀਗੀ, ਉਹ ਵੀ ਸ਼ਟ ਡਾਊਨ ਕਰ ਦਿੱਤੀ, ਜਿਹੜੀ ਮਤਲਬ ਲੀਗਲੀ ਉਹ ਅਪਾਇੰਟਮੈਂਟ ਬੁੱਕਸ ਕਰਨ ਦਿੰਦੀ ਸੀ। ਨਵੇਂ ਜਿਹੜੇ ਡਿਟੈਂਸ਼ਨ ਸੈਂਟਰ, ਨਵਾਂ ਡਰ, ਹਜੇ ਵੀ ਜਿਹੜੇ ਕਈ ਸੈਂਕੜੇ ਹਜ਼ਾਰਾਂ ਜਿਹੜੇ ਮਾਈਗ੍ਰੈਂਟਸ ਨੇ, ਉਹਨਾਂ ਦੀ ਲੀਗਲ ਐਂਟਰੀ ਅਪਾਇੰਟਮੈਂਟ ਸਕੇਜੂਲ ਕੀਤੀ ਗਈ ਆ, ਉਹ ਮੈਕਸੀਕੋ ਦੇ ਵਿੱਚ ਨੇ। ਸੋ ਉਹਨਾਂ ਕੋਲੇ ਅੱਗੇ ਕੋਈ ਕਲੀਅਰ ਪਾਥ ਨਹੀਂ ਆ। ਬਹੁਤ ਲੋਕਾਂ ਨੂੰ ਹਜੇ ਵੀ ਆਸ ਆ ਕਿ ਜਿਸ ਤਰ੍ਹਾਂ ਇਹ ਜੱਜ ਦਾ ਫੈਸਲਾ ਆਇਆ, ਜਾਂ ਹੋ ਸਕਦਾ ਕੱਲ੍ਹ ਨੂੰ ਰਾਸ਼ਟਰਪਤੀ ਟਰੰਪ ਹੀ ਨਰਮ ਹੋ ਜਾਣ, ਕੁਛ ਨਾ ਕੁਛ ਹੋ ਸਕੂਗਾ। ਪਰ ਫਿਲਹਾਲ ਜਿਸ ਕਿਸਮ ਦੀ ਇਹ ਜੱਜਮੈਂਟ ਆਈ ਆ ਰਾਸ਼ਟਰਪਤੀ ਟਰੰਪ ਦੀ ਉਸ ਨੀਤੀ ਦੇ ਖਿਲਾਫ, ਉਹਦੇ ਨਾਲ ਲੱਗਦਾ ਹੈ ਕਿ ਜਿਹੜੇ ਲੋਕ ਅਮਰੀਕਾ ਦੇ ਵਿੱਚ ਰਾਜਸੀ ਸ਼ਰਨ ਲੈਣਾ ਚਾਹੁੰਦੇ ਆ, ਇੱਕ ਵਾਰੀ ਉਹਨਾਂ ਦੀ ਐਪਲੀਕੇਸ਼ਨ ਦੁਬਾਰਾ ਖੁੱਲ੍ਹਣਗੀਆਂ ਤੇ ਉਹਨਾਂ ਲੋਕਾਂ ਨੂੰ ਬਿਨਾਂ ਸ਼ੱਕ ਫਾਇਦਾ ਜ਼ਰੂਰ ਹੋਵੇਗਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।